ਖਾਲਸਾ ਮੇਰੋ ਰੂਪ ਹੈ ਖਾਸ, ਖਾਲਸੇ ਮੈਂ ਹਉ ਕਰੂੰ ਨਿਵਾਸ। ਜਬ ਲਗ ਖਾਲਸਾ ਰਹੇ ਨਿਆਰਾ, ਤਬ ਲਗ ਤੇਜ ਦਿਹੂੰ ਮੈਂ ਸਾਰਾ। ਜਾਵੇ ਗਏ ਵਿਪਰਨ ਕੀ ਰੀਤ, ਮੈਂ ਨਾ ਕਰੂੰ ਇਨਕੀ ਪ੍ਰਤੀਤ।
ਨਿਹੰਗ ਸਿੰਘਾਂ 'ਚ ਇੱਕ ਰਵਾਇਤ ਹੈ, ਜਿਹੜਾ ਹੋਲੇ ਮਹੱਲੇ ਤੇ ਨਾ ਪਹੁੰਚੇ, ਨਿਹੰਗ ਸਿੰਘਾਂ ਦੇ ਵਿੱਚ ਪੁਰਾਤਨ ਸਮੇਂ ਤੋਂ ਇਹ ਸਮਝਿਆ ਜਾਂਦਾ ਸੀ ਵੀ ਉਹ ਸਿੰਘ ਚੜਾਈ ਕਰ ਗਿਆ, ਉਹਦੇ ਉੱਪਰ ਕੋਈ ਹੱਲਾ ਗੁੱਲਾ ਹੋਇਆ ਜਾਂ ਕੋਈ ਗੁਜ਼ਰ ਗਿਆ ਤਾਂ ਹੀ ਉਹ ਆਇਆ ਨਹੀਂ। ਸਤਿਗੁਰੂ ਗੁਰੂ ਗੋਬਿੰਦ ਸਿੰਘ ਜੀ ਦਾ ਨੀਲਾ ਬਾਣਾ ਹੈ। ਮਹਾਰਾਜ ਨੇ ਬਾਣੀ ਵਿੱਚ ਵੀ ਲਿਖਿਆ, ਨੀਲਾ ਘੋੜਾ ਨੀਲਾ ਜੋੜਾ, ਪਕੜ ਖੰਡਾ ਕੁਫਰ ਹੈ ਤੋੜਾ। ਸਤਿਗੁਰਾਂ ਦਾ ਫੇਵਰਟ ਰੰਗ ਨੀਲਾ ਹੈ ਤੇ ਮਹਾਰਾਜ ਸੱਚੇ ਪਾਤਸ਼ਾਹ ਆਪਣੀਆਂ ਫੌਜਾਂ ਨੂੰ ਆਪੇ ਹੀ ਨੀਲਾ ਰੰਗ ਚੜਾ ਲੈਂਦੇ। ਇਸ ਵਿੱਚ ਅਸੀਂ ਕਿਸੇ ਨੂੰ ਕੁਝ ਨਹੀਂ ਕਹਿੰਦੇ ਕਿ ਤੁਸੀਂ ਬਾਣਾ ਪਾ ਕੇ ਆਓ। ਦੇਖੋ ਜੀ, ਨਿਹੰਗ ਸਿੰਘਾਂ ਦੇ ਗੁਰਮਤੇ ਤੇ ਇਸ ਤਰ੍ਹਾਂ ਹੁੰਦੇ ਵੀ ਜਦੋਂ ਇਕੱਤਰਤਾ ਹੋਏਗੀ, ਜੋ ਗੁਰਮਤਾ ਹੋਏਗਾ ਪੰਥ ਦਾ, ਉਸ ਵਕਤ ਦੱਸਿਆ ਜਾਏਗਾ। ਮੈਂ ਇਕੱਲਾ ਉਸ ਬਾਰੇ ਕੁਝ ਨਹੀਂ ਕਹਿ ਸਕਦਾ। ਇਹਦੇ ਖਾਲਸਾ ਪੰਥ ਦਾ ਜੋ ਗੁਰਮਤਾ ਹੋਵੇਗਾ, ਉਸ ਗੁਰਮਤੇ ਨੂੰ ਵਿਚਾਰ ਕੇ ਸਾਰੀ ਗੱਲ ਅੱਗੇ ਰਣਨੀਤੀ ਤਿਆਰ ਕੀਤੀ ਜਾਏਗੀ। ਗੁਰੂ ਨਾਨਕ ਸਾਹਿਬ ਦੇ ਬਚਨ ਸਨ, ਨੰਗਾ ਭੁੱਖਾ ਅਰਥੀਆ ਖਾਲੀ ਕੋਈ ਨਾ ਜਾਏ। ਇਹ ਉਹ ਦਰ ਹੈ, ਇੱਥੋਂ ਕੋਈ ਖਾਲੀ ਨਹੀਂ ਜਾਂਦਾ। ਬਾਬਾ ਦੀਪ ਸਿੰਘ ਸਾਹਿਬ ਜੀ ਨੂੰ ਜੋ ਗੁਰੂ ਕਲਗੀਧਰ ਪਾਤਸ਼ਾਹ ਜੀ ਨੇ ਨੂਰਾਨੀ ਬਖਸ਼ਿਸ਼ਾਂ ਦਿੱਤੀਆਂ, ਉਹਨਾਂ ਬਖਸ਼ਿਸ਼ਾਂ ਦਾ ਪ੍ਰਵਾਹ ਅੱਜ ਵੀ ਇਸ ਮਿਸਲ ਦੇ ਵਿੱਚ ਚੱਲ ਰਿਹਾ ਹੈ। ਭਾਵੇਂ ਦੇਗ ਲੰਗਰ ਤਿਆਰ ਕਰਨ ਦੀ ਮਰਯਾਦਾ ਹੈ, ਭਾਵੇਂ ਬਾਬਾ ਦੀਪ ਸਿੰਘ ਜੀ ਜਿਵੇਂ ਗੁਰੂ ਗੋਬਿੰਦ ਸਿੰਘ ਜੀ ਨੂੰ ਸ਼ਹੀਦੀ ਦੇਗਾਂ ਅੰਮ੍ਰਿਤ ਵੇਲੇ ਸ਼ਰਦਾਈਆਂ ਤਿਆਰ ਕਰਕੇ ਛਕਾਉਂਦੇ, ਉਹ ਸ਼ਰਦਾਈਆਂ ਦਾ ਲੰਗਰ ਹੈ। ਨਾਮ ਜਪੋ, ਵੰਡ ਕੇ ਛਕੋ ਤੇ ਕਿਰਤ ਕਰੋ ਦਾ ਨਾਅਰਾ ਮਾਰਦੀ ਹੋਈ ਨੌਜਵਾਨਾਂ ਨੂੰ ਨਸ਼ਿਆਂ ਤੋਂ ਬਚ ਕੇ ਰਹਿਣਾ ਔਰ ਗੁਰਬਾਣੀ ਦੇ ਨਾਲ ਲੱਗਣਾ, ਅੰਮ੍ਰਿਤ ਵੇਲੇ ਉੱਠਣਾ, ਗੁਰਸਿੱਖੀ ਦਾ ਜੀਵਨ ਔਰ Dal panth ਦੇ ਵਿੱਚ ਜੈਸੀ ਗੁਰਸਿੱਖ ਦੀ ਘਾੜਤ ਹੁੰਦੀ ਹੈ, ਉਹ ਘਾੜਤ ਨੂੰ ਘੜਿਆ ਜਾਂਦਾ ਹੈ ਔਰ ਛੋਟੇ ਛੋਟੇ ਬਾਲਕਾਂ ਨੂੰ ਗੁਰਮਤਿ ਵਿਦਿਆਲਿਆਂ ਵਿੱਚ ਪੜ੍ਹਾ ਕਰਕੇ ਭਵਿੱਖ ਸਵਾਰਨ ਦਾ ਯਤਨ ਮਿਸਲ ਸ਼ਹੀਦਾਂ tarna dal ਵੱਲੋਂ ਕੀਤਾ ਜਾ ਰਿਹਾ।
ਖਾਲਸਾ ਮੇਰੀ ਜਾਨ ਕੀ ਜਾਨ, ਖਾਲਸਾ ਮੇਰੀ ਸ਼ਾਨ ਕੀ ਸ਼ਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਹੋਲਾ ਮਹੱਲਾ ਦਾ ਪਾਵਨ ਪੁਰਬ ਚੱਲ ਰਿਹਾ ਹੈਗਾ ਔਰ ਖਾਲਸੇ ਦੀ ਧਰਤੀ ਸ਼੍ਰੀ ਅਨੰਦਪੁਰ ਸਾਹਿਬ ਦੇ ਉੱਤੇ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਆਈਆਂ ਨੇ, Dal panth ਜਿਹੜੇ ਹੈਗੇ ਨੇ ਉਹ ਪਹੁੰਚੇ ਹੈਗੇ ਨੇ ਔਰ ਉੱਥੇ ਹੀ ਸਾਡੇ ਵਿੱਚ ਪਹੁੰਚੇ ਨੇ ਮਿਸ਼ਲ ਸ਼ਹੀਦਾਂ tarna dal ਤੋਂ Baba joga singh, ਜੋ ਹਰ ਵਾਰ Dal panth ਦੇ ਨਾਲ ਇੱਥੇ ਪਹੁੰਚਦੇ ਹੈਗੇ ਨੇ ਔਰ ਵੱਡੀ ਗਿਣਤੀ ਦੇ ਵਿੱਚ ਸੰਗਤ ਜਿਹੜੀ ਹੈਗੀ ਹੈ ਉਹਨਾਂ ਦੇ ਕਰਕੇ ਇੱਥੇ ਪਹੁੰਚਦੀ ਹੈਗੀ ਹੈ। ਸੋ ਇਸ ਵਾਰ ਦਾ ਹੋਲਾ ਮਹੱਲਾ ਕਾਫੀ ਖਾਸ ਵੀ ਹੈਗਾ। ਸੋ ਅਸੀਂ ਬਾਬਾ ਜੀ ਦੇ ਨਾਲ ਗੱਲਬਾਤ ਕਰਾਂਗੇ। ਪਹਿਲਾਂ ਤਾਂ ਸੰਗਤ ਦੇ ਨਾਮ ਤੇ ਆਪ ਜੀ ਕੀ ਸੰਦੇਸ਼ ਦੇਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਮੇਰੋ ਰੂਪ ਹੈ ਖਾਸ, ਖਾਲਸੇ ਮੈਂ ਹਉ ਕਰੂੰ ਨਿਵਾਸ। ਜਬ ਲਗ ਖਾਲਸਾ ਰਹੇ ਨਿਆਰਾ, ਤਬ ਲਗ ਤੇਜ ਦਿਹੂੰ ਮੈਂ ਸਾਰਾ। ਜਾਵੇ ਗਏ ਵਿਪਰਨ ਕੀ ਰੀਤ, ਮੈਂ ਨਾ ਕਰੂੰ ਇਨਕੀ ਪ੍ਰਤੀਤ।
ਇਹ ਜੋ ਵੀ ਸਤਿਗੁਰਾਂ ਨੇ ਖਾਲਸੇ ਨੂੰ ਬਖਸ਼ਿਸ਼ਾਂ ਬਰਕਤਾਂ ਕੀਤੀਆਂ, ਉਹ ਆਪ ਸਭ ਸੰਗਤਾਂ ਦਰਸ਼ਨ ਕਰ ਰਹੇ ਹੋ। ਉਹ ਹੋਲੇ ਮਹੱਲੇ ਦੇ ਰੂਪ ਵਿੱਚ ਆਪ ਸੰਗਤਾਂ ਨੇ ਕੁਝ ਦਰਸ਼ਨ ਕਰ ਲਏ, ਕੁਝ ਕੱਲ੍ਹ ਨੂੰ ਹੋਲਾ ਮਹੱਲਾ ਨਿਕਲਣਾ ਤੇ ਦਰਸ਼ਨ ਕਰੋਗੇ। ਤੇ ਹੁਣ ਵਿਸਤਾਰ ਦੇ ਨਾਲ ਜੋ ਗਿਆਨੀ ਜੀ ਹੋਣੀ ਆਪ ਜੀ ਨੂੰ ਦੱਸਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਮਿਸ਼ਲ ਸ਼ਹੀਦਾਂ ਤੋਂ ਗਿਆਨੀ ਗੁਰਵਿੰਦਰ ਸਿੰਘ ਜੀ ਸਾਡੇ ਨਾਲ ਮੌਜੂਦ ਹੈਗੇ ਨੇ। ਅਸੀਂ ਉਹਨਾਂ ਦੇ ਕੋਲੋਂ ਬਾਕੀ ਦੀ ਜਾਣਕਾਰੀ ਲਵਾਂਗੇ, ਕਿਉਂਕਿ ਬਾਬਾ ਜੀ ਦੇ ਕੋਲ ਇਸ ਵੇਲੇ ਕਾਫੀ ਸਾਰੀ ਜਿਹੜੀ ਸੰਗਤ ਆ ਉਹ ਆ ਰਹੀ ਹੈਗੀ ਆ। ਸੋ ਗਿਆਨੀ ਜੀ, ਮਿਸਲ ਦੇ ਵੱਲੋਂ ਕੀ ਕੀ ਜਿਹੜੀਆਂ ਸੇਵਾਵਾਂ ਨੇ ਅੱਜ ਕੱਲ੍ਹ ਦਿੱਤੀਆਂ ਜਾ ਰਹੀਆਂ ਹੈਗੀਆਂ ਨੇ, ਕਿਉਂਕਿ ਬਾਬਾ ਦੀਪ ਸਿੰਘ ਤੋਂ ਸ਼ੁਰੂ ਹੋਈ ਸੀਗੀ ਇਹ ਮਿਸਲ, ਸੋ ਇਸ ਵੇਲੇ ਕਿਸ ਤਰ੍ਹਾਂ ਦੀਆਂ ਸੇਵਾਵਾਂ ਨੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਿਸਲ ਸ਼ਹੀਦਾਂ Tarna dal ਸ਼੍ਰੀ Baba bakala ਸਾਹਿਬ, ਇਸ ਵਿੱਚ ਕੋਈ ਸ਼ੱਕ ਨਹੀਂ ਕਿ ਇਹਦੇ ਪਹਿਲੇ ਬਾਨੀ ਜਥੇਦਾਰ ਧੰਨ ਬਾਬਾ ਦੀਪ ਸਿੰਘ ਜੀ ਸ਼ਹੀਦ ਹੋਏ ਹਨ। ਔਰ ਬਾਬਾ ਦੀਪ ਸਿੰਘ ਸਾਹਿਬ ਜੀ ਨੂੰ ਜੋ ਗੁਰੂ ਕਲਗੀਧਰ ਪਾਤਸ਼ਾਹ ਜੀ ਨੇ ਨੂਰਾਨੀ ਬਖਸ਼ਿਸ਼ਾਂ ਦਿੱਤੀਆਂ, ਉਹਨਾਂ ਬਖਸ਼ਿਸ਼ਾਂ ਦਾ ਪ੍ਰਵਾਹ ਅੱਜ ਵੀ ਇਸ ਮਿਸਲ ਦੇ ਵਿੱਚ ਚੱਲ ਰਿਹਾ ਹੈ। ਭਾਵੇਂ ਦੇਗ ਲੰਗਰ ਤਿਆਰ ਕਰਨ ਦੀ ਮਰਯਾਦਾ ਹੈ, ਭਾਵੇਂ ਬਾਬਾ ਦੀਪ ਸਿੰਘ ਜੀ ਜਿਵੇਂ ਗੁਰੂ ਗੋਬਿੰਦ ਸਿੰਘ ਜੀ ਨੂੰ ਸ਼ਹੀਦੀ ਦੇਗਾਂ ਅੰਮ੍ਰਿਤ ਵੇਲੇ ਸ਼ਰਦਾਈਆਂ ਤਿਆਰ ਕਰਕੇ ਛਕਾਉਂਦੇ, ਉਹ ਸ਼ਰਦਾਈਆਂ ਦਾ ਲੰਗਰ ਹੈ। ਭਾਵੇਂ ਬਾਬਾ ਦੀਪ ਸਿੰਘ ਜੀ ਨੇ ਪੰਥ ਦੇ ਵਿੱਚ ਗੁਰਬਾਣੀ ਦੇ ਸਰੂਪ ਲਿਖੇ, ਉਹ ਗੁਰਬਾਣੀ ਦੇ ਸਰੂਪ ਲਿਖਣ ਦੀ ਗੱਲ ਹੈ। ਭਾਵੇਂ ਬਾਬਾ ਦੀਪ ਸਿੰਘ ਜੀ ਵਾਂਗ ਗੁਰਬਾਣੀ ਦੇ ਵਿਖਿਆਨ ਦੀ ਬਾਤ ਹੈ। ਜਿੰਨੇ ਵੀ ਬਾਬਾ ਦੀਪ ਸਿੰਘ ਜੀ ਦੇ ਜੀਵਨ ਦੇ ਪੱਖ ਹਨ, ਉਹ ਸਾਰੇ ਅੱਜ ਮਿਸਲ ਸ਼ਹੀਦਾਂ tarna dal ਦੇ ਵਿੱਚ ਚੱਲ ਰਹੇ ਹਨ। ਲੰਗਰ ਦਾ ਅੰਮ੍ਰਿਤ ਵੇਲੇ ਤੋਂ ਹੀ ਦੋ ਵਜੇ ਤੋਂ ਹੀ ਪਹਿਲਾਂ ਸ਼ਹੀਦੀ ਦੇਗਾਂ ਦੇ ਲੰਗਰ ਤਿਆਰ ਹੁੰਦੇ, ਗੁਰੂ ਕਲਗੀਧਰ ਜੀ ਨੂੰ ਭੋਗ ਲੱਗਦਾ। ਫਿਰ ਜੋ ਵੀ ਕੋਈ ਸ਼ਰਨਾਰਥੀ, ਕੋਈ ਆਰਤਵੰਤ ਚੱਲ ਕੇ ਆਉਂਦਾ, ਉਸ ਦੇ ਤਾਈਂ ਪ੍ਰਸ਼ਾਦਾ ਛਕਾਇਆ ਜਾਂਦਾ। ਗੁਰੂ ਨਾਨਕ ਸਾਹਿਬ ਦੇ ਬਚਨ ਸਨ, ਨੰਗਾ ਭੁੱਖਾ ਅਰਥੀਆ ਖਾਲੀ ਕੋਈ ਨਾ ਜਾਏ। ਇਹ ਉਹ ਦਰ ਹੈ, ਇੱਥੋਂ ਕੋਈ ਖਾਲੀ ਨਹੀਂ ਜਾਂਦਾ। ਔਰ ਬਾਬਾ ਜੀ ਜਿਵੇਂ ਅਰਦਾਸਾਂ ਕਰਕੇ ਬੜਿਆਂ ਬੜਿਆਂ ਦੇ ਮੋਰਚੇ ਤੋੜਦੇ, ਅੱਜ ਬਾਬਾ ਜੀ ਵੱਲੋਂ ਵੀ ਸੰਗਤਾਂ ਦੀ ਭੀੜ ਇਸ ਗੱਲ ਦੀ ਮਿਸਾਲ ਹੈ। ਔਰ ਗੁਰਮਤਿ ਦੇ ਵੱਖੋ ਵੱਖਰੇ ਥਾਨਾਂ ਵਾਵਾਂ ਦੇ ਉੱਤੇ, ਭਾਵੇਂ ਗੁਰਦੁਆਰਾ ਸ਼ਹੀਦੀ ਬਾਗ ਦੀ ਗੱਲ ਹੈ, ਭਾਵੇਂ ਸਮਾਧ ਬਾਬਾ ਨੌ ਸਿੰਘ ਜੀ ਦੀ ਗੱਲ ਹੈ, ਭਾਵੇਂ ਮਿਸਲ ਦੇ ਹੈੱਡਕੁਆਟਰ Baba bakala ਸਾਹਿਬ ਛੇਵੇਂ ਪਾਤਸ਼ਾਹ ਦੇ ਸਥਾਨ ਦੀ ਬਾਤ ਹੈ, ਸਾਰਿਆਂ ਸਥਾਨਾਂ ਦੇ ਉੱਪਰ ਗੁਰਮਤਿ ਦੇ ਵਿਦਿਆਲੇ ਚੱਲ ਰਹੇ ਨੇ। ਔਰ ਬੜੇ ਬੜੇ ਗਿਆਨੀ ਬਾਬਾ ਦੀਪ ਸਿੰਘ ਜੀ ਦੇ ਪੰਥ ਦੇ ਵਿੱਚ ਗਿਆਨੀ ਮਹਿਤਾਬ ਸਿੰਘ ਜੀ, ਮਹੰਤ ਤਰਲੋਚਨ ਸਿੰਘ ਜੀ, ਬੜੇ ਬੜੇ ਵਿਦਵਾਨ ਕੰਮ ਕਰ ਰਹੇ ਨੇ। ਗੁਰਬਾਣੀ ਦਾ ਵਿਖਿਆਨ, ਹੱਥ ਲਿਖਤ ਬੀੜਾਂ ਲਿਖਣੀਆਂ, ਔਰ ਬਾਬਾ ਜੀ ਹਰੇਕ ਸਾਲ ਦੋ ਤੋਂ ਤਿੰਨ ਨਵੀਆਂ ਪੁਸਤਕਾਂ ਵੱਖ-ਵੱਖ ਵਿਦਵਾਨਾਂ ਤੋਂ ਲਿਖਾ ਕੇ ਪੰਥ ਦੀ ਝੋਲੀ ਵਿੱਚ ਪਾ ਰਹੇ ਹਨ।
ਔਰ ਜਿਸ ਤਰ੍ਹਾਂ ਦਾ ਸਿੱਖੀ ਜੀਵਨ ਦੇ ਵਿੱਚ ਨਿਘਾਰ ਆ ਰਿਹਾ ਹੈਗਾ ਜਾਂ ਕੌਮ ਦੇ ਵਿੱਚ ਜਿਸ ਤਰ੍ਹਾਂ ਦੇ ਫੈਸਲੇ ਆਉਂਦੇ ਹੈਗੇ ਆ, ਉਹਦੇ ਪ੍ਰਤੀ ਨੌਜਵਾਨਾਂ ਨੂੰ ਜਾਗਰੂਕ ਕਰਨ ਦੇ ਲਈ ਜਿਹੜੀ ਮਿਸ਼ਲ ਸ਼ਹੀਦਾਂ ਆ ਉਹ ਕੀ ਕੁਝ ਕਾਰਜ ਕਰਦੀ ਹੈਗੀ ਹੈ?
ਮਿਸਲ ਸ਼ਹੀਦਾਂ tarna dal ਨਾਮ ਜਪੋ, ਵੰਡ ਕੇ ਛਕੋ ਤੇ ਕਿਰਤ ਕਰੋ ਦਾ ਨਾਅਰਾ ਮਾਰਦੀ ਹੋਈ ਨੌਜਵਾਨਾਂ ਨੂੰ ਨਸ਼ਿਆਂ ਤੋਂ ਬਚ ਕੇ ਰਹਿਣਾ ਔਰ ਗੁਰਬਾਣੀ ਦੇ ਨਾਲ ਲੱਗਣਾ, ਅੰਮ੍ਰਿਤ ਵੇਲੇ ਉੱਠਣਾ, ਗੁਰਸਿੱਖੀ ਦਾ ਜੀਵਨ ਔਰ Dal panth ਦੇ ਵਿੱਚ ਜੈਸੀ ਗੁਰਸਿੱਖ ਦੀ ਘਾੜਤ ਹੁੰਦੀ ਹੈ, ਉਹ ਘਾੜਤ ਨੂੰ ਘੜਿਆ ਜਾਂਦਾ ਹੈ ਔਰ ਛੋਟੇ ਛੋਟੇ ਬਾਲਕਾਂ ਨੂੰ ਗੁਰਮਤਿ ਵਿਦਿਆਲਿਆਂ ਵਿੱਚ ਪੜ੍ਹਾ ਕਰਕੇ, ਉਹਨਾਂ ਨੂੰ ਸਕੂਲੀ ਵਿੱਦਿਆ ਦੇ ਕਰਕੇ, ਨਾਲ ਨਾਲ ਗੁਰਮਤਿ ਦੀ ਵਿੱਦਿਆ ਦੇ ਕਰਕੇ ਔਰ ਡਿਗਰੀਆਂ ਤੱਕ ਕਰਵਾ ਕੇ ਕਾਲਜਾਂ ਯੂਨੀਵਰਸਿਟੀਆਂ ਦੇ ਵਿੱਚ ਸਾਰਾ ਖਰਚਾ ਕਰਕੇ ਔਰ ਭਵਿੱਖ ਸਵਾਰਨ ਦਾ ਯਤਨ ਮਿਸਲ ਸ਼ਹੀਦਾਂ tarna dal ਵੱਲੋਂ ਕੀਤਾ ਜਾਂਦਾ ਹੈ।
ਅਸੀਂ ਦੇਖ ਰਹੇ ਹਾਂ ਕਿ ਬਾਬਾ ਜੀ ਕੋਲ ਬਹੁਤ ਸਾਰੀ ਸੰਗਤ ਜਿਹੜੀ ਹੈਗੀ ਆ ਉਹ ਵੀ ਆਉਂਦੀ ਹੈਗੀ ਹੈ, ਤੇ ਜਿਵੇਂ ਅਸੀਂ ਪੰਜਾਬ ਦੇ ਪਿੰਡਾਂ 'ਚ ਨਸ਼ਿਆਂ ਦਾ ਬਹੁਤ ਹੈ, ਮਾਝੇ ਦੇ ਵਿੱਚ ਖਾਸ ਕਰਕੇ ਕਿਹਾ ਜਾਂਦਾ ਵੀ ਬਹੁਤ ਨਸ਼ਾ ਆ ਰਿਹਾ ਹੈਗਾ ਆ, ਤਾਂ ਕਿਵੇਂ ਇਸ ਤਰ੍ਹਾਂ ਵੀ ਕੋਈ ਮਾਵਾਂ ਭੈਣਾਂ ਆਪਣੇ ਦੁੱਖ ਦਰਦ ਲੈ ਕੇ ਆਉਂਦੀਆਂ ਨੇ ਕਿ ਨੌਜਵਾਨ ਨਸ਼ਿਆਂ 'ਚ ਗਲਤਾਨ ਹੈਗੇ ਨੇ, ਕੋਈ ਪਰੇਸ਼ਾਨੀਆਂ ਲੈ ਕੇ ਆਉਂਦੇ ਨੇ?
ਹਾਂ, ਬਾਬਾ ਜੀ ਦੇ ਕੋਲ ਆਉਂਦੀਆਂ ਨੇ, ਬਾਬਾ ਜੀ ਅਰਦਾਸ ਕਰਦੇ ਔਰ ਕਈ ਜਿਹੜੇ ਬੱਚੇ ਉਹਨਾਂ ਦਾ ਜੀਵਨ ਵਿਗੜ ਚੁੱਕਾ, ਕਈ ਸਿੰਘ ਸਾਡੇ ਨਸ਼ਾ ਸੁਧਾਰ ਕੇਂਦਰ ਚਲਾ ਰਹੇ, ਉਹਨਾਂ ਕੇਂਦਰਾਂ ਦੇ ਵਿੱਚ ਵੀ ਉਹਨਾਂ ਨੂੰ ਭੇਜ ਕੇ ਔਰ ਐਸੇ ਯਤਨ ਵੀ ਮਹਾਂਪੁਰਖਾਂ ਵੱਲੋਂ ਕੀਤੇ ਜਾ ਰਹੇ।
ਔਰ ਸੋਲਾਂ ਤਰੀਕ ਨੂੰ ਜਿਹੜਾ ਕੁਝ ਜਥੇਬੰਦੀਆਂ ਦੇ ਵੱਲੋਂ ਇੱਥੇ ਕਾਲ ਦਿੱਤੀ ਗਈ ਹੈਗੀ ਆ ਕਿ ਜਿਹੜੇ ਅਕਾਲ ਤਖਤ ਸਾਹਿਬ ਦੇ ਇਸ ਵੇਲੇ ਕਾਰਜਕਾਰੀ ਜਥੇਦਾਰ ਲਗਾਏ ਗਏ ਨੇ ਜਾਂ ਜਿਹੜੇ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ, ਉਸ ਨੂੰ ਕਿਸ ਤਰ੍ਹਾਂ ਦੇ ਨਾਲ ਤੁਸੀਂ ਸਮਰਥਨ ਦੇ ਰਹੇ ਹੈਗੇ ਆ ਔਰ ਕੀ ਉਸ ਇਕੱਠ ਨਾਲ ਤੁਸੀਂ ਸ਼ਾਮਿਲ ਹੋਣਾ ਚਾਹੁੰਦੇ ਆ ਜਾਂ ਅਜੇ Dal panth ਨੇ ਫੈਸਲਾ ਲੈਣਾ ਬਾਕੀ ਹੈ?
ਦੇਖੋ ਜੀ, ਨਿਹੰਗ ਸਿੰਘਾਂ ਦੇ ਗੁਰਮਤੇ ਤੇ ਇਸ ਤਰ੍ਹਾਂ ਹੁੰਦੇ ਵੀ ਜਦੋਂ ਇਕੱਤਰਤਾ ਹੋਏਗੀ, ਜੋ ਗੁਰਮਤਾ ਹੋਏਗਾ ਪੰਥ ਦਾ, ਉਸ ਵਕਤ ਦੱਸਿਆ ਜਾਏਗਾ। ਮੈਂ ਇਕੱਲਾ ਉਸ ਬਾਰੇ ਕੁਝ ਨਹੀਂ ਕਹਿ ਸਕਦਾ। ਇਹਦੇ ਖਾਲਸਾ ਪੰਥ ਦਾ ਜੋ ਗੁਰਮਤਾ ਹੋਵੇਗਾ, ਉਸ ਗੁਰਮਤੇ ਨੂੰ ਵਿਚਾਰ ਕੇ ਸਾਰੀ ਗੱਲ ਅੱਗੇ ਰਣਨੀਤੀ ਤਿਆਰ ਕੀਤੀ ਜਾਏਗੀ।
ਜੀ। ਸੋ ਇਸ ਹੋਲਾ ਮਹੱਲਾ ਦੇ ਪੁਰਬ ਤੇ ਸਾਨੂੰ ਜਿਵੇਂ ਨੌਜਵਾਨ ਖਾਲਸਾਈ ਬਾਣੇ ਦੇ ਵਿੱਚ ਨਜ਼ਰ ਆਉਂਦੇ ਨੇ, ਨੀਲੇ ਬਾਣੇ 'ਚ, ਹੋਰ ਪੁਰਬਾਂ ਤੇ ਨਹੀਂ ਨਜ਼ਰ ਆਉਂਦੇ ਹੈਗੇ, ਸੋ ਉਹਨਾਂ ਨੂੰ ਬਾਣੇ ਪ੍ਰਤੀ ਪ੍ਰੇਰਿਤ ਕਰਨ ਦੇ ਲਈ ਤੁਸੀਂ ਕੀ ਕਹਿਣਾ ਚਾਹੋਗੇ?
ਸਤਿਗੁਰੂ ਗੁਰੂ ਗੋਬਿੰਦ ਸਿੰਘ ਜੀ ਦਾ ਨੀਲਾ ਬਾਣਾ ਹੈ। ਮਹਾਰਾਜ ਨੇ ਬਾਣੀ ਵਿੱਚ ਵੀ ਲਿਖਿਆ, ਨੀਲਾ ਘੋੜਾ ਨੀਲਾ ਜੋੜਾ, ਪਕੜ ਖੰਡਾ ਕੁਫਰ ਹੈ ਤੋੜਾ। ਸਤਿਗੁਰਾਂ ਦਾ ਫੇਵਰਟ ਰੰਗ ਨੀਲਾ ਹੈ ਤੇ ਮਹਾਰਾਜ ਸੱਚੇ ਪਾਤਸ਼ਾਹ ਆਪਣੀਆਂ ਫੌਜਾਂ ਨੂੰ ਆਪੇ ਹੀ ਨੀਲਾ ਰੰਗ ਚੜਾ ਲੈਂਦੇ। ਇਸ ਵਿੱਚ ਅਸੀਂ ਕਿਸੇ ਨੂੰ ਕੁਝ ਨਹੀਂ ਕਹਿੰਦੇ ਕਿ ਤੁਸੀਂ ਬਾਣਾ ਪਾ ਕੇ ਆਓ, ਕਿਉਂਕਿ ਗੁਰੂ ਨਿਹੰਗ ਸਿੰਘਾਂ 'ਚ ਇੱਕ ਰਵਾਇਤ ਹੈ, ਜਿਹੜਾ ਹੋਲੇ ਮਹੱਲੇ ਤੇ ਨਾ ਪਹੁੰਚੇ, ਨਿਹੰਗ ਸਿੰਘਾਂ ਦੇ ਵਿੱਚ ਪੁਰਾਤਨ ਸਮੇਂ ਤੋਂ ਇਹ ਸਮਝਿਆ ਜਾਂਦਾ ਸੀ ਵੀ ਉਹ ਸਿੰਘ ਚੜਾਈ ਕਰ ਗਿਆ।
ਅੱਛਾ,
ਇੱਕ ਪਹਿਲੇ ਸਮਿਆਂ ਵਿੱਚ ਉਹਦੀ ਪੜਤਾਲ ਇਹ ਹੁੰਦੀ ਸੀ ਕਿ ਉਹ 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 ਸਿੰਘ ਨੂੰ ਕੁਛ ਉਹਦੇ ਉੱਪਰ ਕੋਈ ਹੱਲਾ ਗੁੱਲਾ ਹੋਇਆ ਜਾਂ ਕੋਈ ਗੁਜ਼ਰ ਗਿਆ ਤਾਂ ਹੀ ਉਹ ਆਇਆ ਨਹੀਂ, ਕਿਉਂਕਿ ਸਾਰੇ ਸਿੰਘ ਹੀ ਹੋਲੇ ਮਹੱਲੇ ਦੇ ਉੱਪਰ ਚੱਲ ਕੇ ਆਉਂਦੇ ਸੀ।
ਉਹਨੂੰ ਜਿਉਂਦਾ ਨਹੀਂ ਮੰਨਿਆ ਜਾਂਦਾ। ਅੱਛਾ। ਹੂੰ
ਇਸ ਵਾਸਤੇ ਜਿੰਨੇ ਵੀ ਸਿੱਖ ਨੇ ਸਾਰੇ ਆਣ ਕੇ ਹਾਜ਼ਰਾ ਗੁਰੂ ਚਰਨਾਂ ਵਿੱਚ ਲਵਾਉਂਦੇ। ਚਾਰ ਵੱਡੇ ਪੁਰਬ ਨੇ, ਵਿਸਾਖੀ ਹੈ, ਦੀਵਾਲੀ ਹੈ, ਹੋਲਾ ਮਹੱਲਾ ਹੈ ਤੇ ਇਹ ਦੁਸ਼ਹਿਰਾ ਹੈ।
ਹੂੰ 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 ਜੀ।
ਇਹਨਾਂ ਚਵਾਂ ਮਹੱਲਿਆਂ ਦੇ ਜੇ ਕੋਈ ਸਿੱਖ ਦਾ ਨਾ ਆਵੇ ਤੇ ਉਹਦੀ ਪੁੱਛ ਪੜਤਾਲ ਹੁੰਦੀ ਹੈ ਵੀ ਉਹਨੂੰ ਕੀ ਕਾਰਨ ਹੋਇਆ, ਕਿਉਂ ਨਹੀਂ ਚੱਲ ਕੇ ਆਇਆ। ਉਹ
ਅੱਛਾ।
ਸੋ ਤੁਸੀਂ ਆਪਣੇ Dal panth 'ਚ ਵੀ ਪੂਰਾ ਪਤਾ ਕਰਦੇ ਵੀ ਹਾਂ ਵੀ ਸਾਡੇ ਸਿੰਘ ਕਿਉਂ ਨਹੀਂ ਹੋਲਾ ਮਹੱਲਾ ਤੇ ਪਹੁੰਚੇ, ਕਿਉਂਕਿ ਗੁਰੂ ਪਾਤਸ਼ਾਹ ਦਾ ਹੁਕਮ ਹੈ।
ਹਾਂਜੀ ਹਾਂਜੀ ਹਾਂ ਹਾਂਜੀ ਹਾਂਜੀ
ਜੀ ਬਿਲਕੁਲ। ਔਰ ਜਿਹੜੀ ਨਿਹੰਗ ਸਿੰਘਾਂ ਦੀ ਵਿਰਾਸਤੀ ਬੋਲੀ ਆ, ਜਿਵੇਂ ਬੋਲੇ ਬਹੁਤ ਅਹਿਮ ਮੰਨੇ ਜਾਂਦੇ ਹੈਗੇ, ਤਾਂ ਕਿਵੇਂ ਤੁਸੀਂ ਜਿਹੜੇ ਅੱਜ ਤਾਂ ਸਾਡੀ ਜਨਰੇਸ਼ਨ ਮਾਡਰਨ ਹੋ ਗਈ ਹੈ ਨਾ, ਸਾਡੇ ਬੱਚੇ ਕਨਵੈਂਟ ਸਕੂਲਸ ਦੇ ਵਿੱਚ ਜਾ ਰਹੇ ਹੈਗੇ, ਉਹਦੇ ਨਾਲ ਵੀ ਜੋੜਦੇ ਹੈਗੇ ਆ ਜਿਹੜੇ ਰਵਾਇਤੀ ਸ਼ਬਦ ਹੈ, ਅੱਜ ਵੀ ਉਹਦੇ 'ਚ ਗੱਲਬਾਤ ਹੁੰਦੀ ਹੈ Dal panth ਦੇ ਵਿੱਚ?
ਹਾਂਜੀ, ਉਹਨਾਂ 'ਚ ਹੀ ਹੁੰਦੀ ਹੈ ਜੀ, ਪੁਰਾਣੇ ਸ਼ਬਦ ਹੀ ਹੈ। ਬਾਕੀ ਵਿਦਿਆਲਿਆਂ ਦੇ ਵਿੱਚ ਅਸੀਂ ਸਾਰਾ ਰਹੁ ਰੀਤੀ ਪੁਰਾਤਨ ਬੋਲੇ ਛਪਵਾਏ ਵੀ ਹੈ। ਮਾਨਕੋਸ਼ ਦੇ ਵਿੱਚ ਕਾਹਨ ਸਿੰਘ ਨਾਭਾ ਨੇ ਵੀ ਲਿਖੇ ਨੇ ਔਰ ਸਾਡੀਆਂ ਪੁਸਤਕਾਂ ਵਿੱਚ ਵੀ ਛਪਾਏ ਗਏ ਹੈ ਤੇ ਉਹ ਅਸੀਂ ਅੱਗੇ ਤੋਂ ਅੱਗੇ ਦੱਸਦੇ ਹਾਂ।
ਜੀ ਜੀ, ਬਹੁਤ ਬਹੁਤ ਧੰਨਵਾਦ ਗਿਆਨੀ ਜੀ ਪੂਰੀ ਜਾਣਕਾਰੀ।
ਚੰਗਾ ਜੀ, ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਸੋ ਇਹ ਸਨ ਸਾਡੇ ਨਾਲ Mishal ਸ਼ਹੀਦਾਂ tarna dal ਤੋਂ ਗਿਆਨੀ ਗੁਰਿੰਦਰ ਸਿੰਘ ਜੀ, ਜੋ ਕਿ ਇਹ ਪ੍ਰਚਾਰਕ ਵੀ ਨੇ ਔਰ ਬਾਬਾ ਜੀ ਵੱਲੋਂ ਉਹਨਾਂ ਨੇ ਬਚਨ ਕੀਤੇ ਹੈਗੇ ਆ। ਔਰ ਹਰ ਸਾਲ ਜਿਹੜਾ Dal panth ਹੈ ਉਹਦੇ ਵੱਲੋਂ ਅਨੰਦਪੁਰ ਸਾਹਿਬ ਦੀ ਧਰਤੀ ਦੇ ਉੱਤੇ ਜਿਹੜਾ ਹੈਗਾ ਆ ਉਹ ਖਾਲਸਾਈ ਫੌਜਾਂ ਦੇ ਵੱਲੋਂ ਹੋਲਾ ਮਹੱਲਾ ਮਨਾਇਆ ਜਾਂਦਾ ਹੈਗਾ ਔਰ ਹਰ ਵਾਰੀ Mishal ਸ਼ਹੀਦਾਂ tarna dal ਜਿਹੜਾ ਹੈਗਾ ਇਸ ਦੇ ਵਿੱਚ ਸ਼ਿਰਕਤ ਕਰਦਾ ਹੈਗਾ। ਔਰ ਸਾਡੀ ਕੋਸ਼ਿਸ਼ ਹੈ ਕਿ ਹੋਲਾ ਮਹੱਲਾ ਦੇ ਇਸ ਪਾਵਨ ਪੁਰਬ ਨੂੰ ਤੁਹਾਡੇ ਤੱਕ ਪਹੁੰਚਾਇਆ ਜਾਵੇ। ਲਗਾਤਾਰ ਕੋਸ਼ਿਸ਼ ਜਾਰੀ ਰਹੇਗੀ। ਫਿਲਹਾਲ ਮੈਨੂੰ ਦਿਓ ਆਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।